ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਜ਼ਿੰਬਾਬਵੇ ਲਈ ਆਪਣਾ ਆਖਰੀ ਮੈਚ ਖੇਡ ਰਹੇ Brendon Taylor ਨੇ ਭਾਰਤ ਖਿਲਾਫ ਇੱਕ ਸੌ ਅਠੱਤੀ ਦੌੜਾਂ ਦੀ ਪਾਰੀ ਖੇਡੀ। ਅੰਤਰਰਾਸ਼ਟਰੀ ਕ੍ਰਿਕਟ 'ਚ ਆਪਣੀ ਆਖਰੀ ਪਾਰੀ ਖੇਡ ਰਹੇ Brendon Taylor ਨੇ ਭਾਰਤੀ ਗੇਂਦਬਾਜ਼ਾਂ ਦੀ ਜੰਮ ਕੇ ਧੁਨਾਈ ਕੀਤੀ। ਟੇਲਰ ਨੇ ਆਪਣੀ ਆਖਰੀ ਪਾਰੀ 'ਚ ਨਾ ਸਿਰਫ ਦਰਸ਼ਕਾਂ ਦੀ ਵਾਹਵਾਹੀ ਲੁੱਟੀ, ਬਲਕਿ ਟੀਮ ਇੰਡੀਆ ਦੇ ਖਿਡਾਰੀਆਂ ਦੇ ਦਿਲ ਵੀ ਜਿੱਤ ਲਏ। ਟੇਲਰ ਦੇ ਆਊਟ ਹੋਣ ਤੇ ਵਿਰਾਟ ਕੋਹਲੀ ਅਤੇ ਸ਼ਿਖਰ ਧਵਨ ਨੇ ਖਾਸ ਤੌਰ ਤੇ ਟੇਲਰ ਕੋਲ ਜਾ ਕੇ ਵਧਾਈ ਦਿੱਤੀ। ਟੇਲਰ ਨੇ ਵੀ ਪਵੇਲੀਅਨ ਪਰਤਣ ਤੋਂ ਪਹਿਲਾਂ ਮੈਦਾਨ 'ਚ ਰੁਕ ਕੇ ਦਰਸ਼ਕਾਂ ਵੱਲ ਆਪਣਾ ਬੱਲਾ ਉਠਾ ਕੇ ਉਹਨਾਂ ਦੀਆਂ ਤਾੜੀਆਂ ਦਾ ਜਵਾਬ ਦਿੱਤਾ। ਦਰਸ਼ਕਾਂ ਨੇ ਵੀ ਟੇਲਰ ਦੀ ਧਮਾਕੇਦਾਰ ਪਾਰੀ ਦਾ ਖੂਬ ਮਜ਼ਾ ਲਿਆ। ਜ਼ਿੰਬਾਬਵੇ ਦੀ ਟੀਮ ਨੇ ਮੈਚ 'ਚ ਧੀਮੀ ਸ਼ੁਰੂਆਤ ਕੀਤੀ ਅਤੇ ਜ਼ਿੰਬਾਬਵੇ ਨੂੰ ਜਲਦੀ ਹੀ ਤਿੰਨ ਝਟਕੇ ਲੱਗੇ। ਟੇਲਰ ਨੇ ਪਹਿਲਾਂ ਸੀਨ ਵਿਲੀਅਮਜ਼ ਨਾਲ ਮਿਲ ਕੇ ਚੌਥੇ ਵਿਕਟ ਲਈ ਤਰਾਨਵੇਂ ਦੌੜਾਂ ਜੋੜੀਆਂ ਅਤੇ ਫਿਰ ਪੰਜਵੇਂ ਵਿਕਟ ਲਈ ਕ੍ਰੈਗ ਇਰਵਿਨ ਨਾਲ ਮਿਲ ਕੇ ਇੱਕ ਸੌ ਨੌਂ ਦੌੜਾਂ ਦੀ ਪਾਰਟਨਰਸ਼ਿਪ ਕੀਤੀ। Brendon Taylor ਨੇ ਇੱਕ ਸੌ ਦਸ ਗੇਂਦਾਂ ਤੇ ਇੱਕ ਸੌ ਅਠੱਤੀ ਦੌੜਾਂ ਦੀ ਧਮਾਕੇਦਾਰ ਪਾਰੀ ਖੇਡੀ ਅਤੇ ਆਪਣੀ ਪਾਰੀ 'ਚ ਟੇਲਰ ਨੇ ਪੰਦਰਾਂ ਚੌਕੇ ਤੇ ਪੰਜ ਛੱਕੇ ਠੋਕੇ। ਇਹ ਟੇਲਰ ਦਾ ਵਨਡੇ ਕਰੀਅਰ ਦਾ ਅੱਠਵਾਂ ਸੈਂਕੜਾ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.